ਉਹ ਤਾਂ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕਮਰ ਦਿਗਵਜੇ ਸਿੰਘ ਸੀਗਾ ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ক্লোਜ਼ ਸੀਗਾ ਜਾਂ ਕਬੱਡੀ ਉਹਦੇ ਨਾਲ ਉਹਦਾ ਟਾਈਅਰ ਸੀਗਾ ਇਹਨਾਂ ਦਾ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਇੱਕ ਅਵਿਸ਼ੇ ਕਪੂਰ ਇਲਿਆਸ ਮੱਖਣ ਨਾਮ ਦਾ ਲੜਕਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫਆਈਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 ਐਫਆਈਆਰਸ ਦਰਜ ਨੇ ਮੈਂ ਇਹਦਾ ਇਹ ਸਿੱਧੂ ਮੁਖੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਾਨਾ ਬਲਵਾਰੀ ਦਾ ਕੋਈ ਰੋਲ ਜਾਂ ਕੋਈ ਉਸ ਦਾ ਇਨ ਕੋਈ ਨਹੀਂ ਬਿਲਕੁਲ ਵੀ ਆਇਆ ਹੈ 6 ਹੱਥੇ ਮਾਰੀਆਂ ਪਿੱਛੇ ਨੇ ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈ ਗੈਂਗਸ ਬੰਬੀਆ ਹੋਰ ਡੋਨੀ ਗਲ ਦੋਨੋਂ ਅਲਾਈਡ ਗੈਂਗ ਨੇ ਉਹਨੂੰ ਇਹਨਾਂ ਮੁੰਡਿਆਂ ਨੇ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਹਦੇ ਪਹਿਲਾਂ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟਲੀ ਅਸੀਂ 40ਸ ਹਸਪੀਟਲ ਲੈ ਕੇ ਗਏ ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਇਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾ ਚੌਰੀਆ ਜਾਂ ਕੁਮਰ ਦਿਗਵਜੇ ਸਿੰਘ ਸੀਗਾ ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰਿਆ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਸ ਸੀਗਾ ਜਾਂ ਕਬੱਡੀ ਜੋਦੇ ਨਾਲ ਉਹਦਾ ਟਾਈਅਪ ਸੀਗਾ ਇਹਨਾਂ ਦਾ ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਦੇ ਵਿੱਚ ਜਿਹੜੀ ਹੁਣ ਤੱਕ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਵਿੱਚ ਅਦਿੱਤਿਆ ਕਪੂਰ ਅਲੀਆਸ ਮੱਖਣ ਨਾਮ ਦਾ ਲੜਕਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਦੂਸਰਾ ਬੰਦਾ ਹੈ ਕਰਨ ਪਾਠਕ ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ ਉਹ ਫॉर ኦਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ ਉਹ ਦਿੱਲੀ ਦੇ ਵਿੱਚ ਅਮਰitsar ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ ਉਹਨੇ ਉੱਪਰ ਕੰਮ ਕਰ ਰਹੀਆਂ ਜੀ ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਹੈ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫਆਈਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 ਐਫਆਈਆਰ ਦਰਜ ਹੋਈ ਜੀ ਤੇ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ ਜੀ ਪਰਮਿਸ਼ਨ ਜਿਹੜੀ ਹੈ ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ ਬਿਲਕੁਲ ਬਾਅਦ ਵੀ ਇਸ ਵਾਰ ਰਾਤ ਨੂੰ ਜਾਂਚ ਬਿਲਕੁਲ ਬਿਲਕੁਲ ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲॉयਮੈਂਟ ਵਗੈਰਾ ਹੈਗਾ ਉਹਨਾਂ ਨੇ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਉੱਥੇ ਕਿਉਂਕਿ ਟ੍ਰੈਫਿਕ ਵਗੈਰਾ ਕਰਕੇ ਮੋਟਰਸਾਈਕਲ ਤੋਂ ਇਹ ਸਕੇਪ ਕਰ ਗਏ ਸੀਗੇ ਫਿਰ ਉਸ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ ਬਿਲਕੁਲ ਸਰ ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਹੇ ਆ ਕਿ ਉਸ ਦੌਰਾਨ ਸੈल्फ ਡਿਫੈਂਸ ਲਈ ਉਹਦੇ ਕੋਲ ਪਿਸਟਲ ਵੀ ਸੀਗੀ ਗੁਲਿੰਸ ਵੀ ਸੀਗੀਆਂ ਆ ਉਹਦੇ ਕੋਲ ਸੋਨੇ ਦੀ 체ਨ ਤੇ ਕੜਾ ਵੀ ਸੀਗਾ ਉਹ ਸਾਰਾ ਕੁਝ ਗਾਇਬ ਹੈ ਮੋਬਾਈਲ ਫੋਨ ਸੀਗਾ ਉਹ ਵੀ ਗਾਇਬ ਹੈ ਗਾਇਬ ਗਾਇਬ ਹੋਣ ਵਾਲੀ ਦੇਖੋ ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨੂੰ ਇਮੀਡੀਏਟਲੀ ਮੈਂ ਦੱਸ ਰਹੇ ਹਾਂ ਵੀ ਲੈ ਕੇ ਗਏ ਹੈਗੇ ਹਸਪੀਟਲ ਜੇ ਉੱਥੇ ਹੀ ਸਾਡੇ ਬੰਦੇ ਸੀਗੇ ਜੇ ਕੋਈ ਅਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼ੇ-ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ ਪਰ ਵੀ ਅਪਡੇਟ ਹੀ ਹੋ ਗਰ ਗਿਆ ਨਹੀਂ ਇਹ ਦਾ ਇਹ ਇਹ ਸਿੱਧੂ ਮੂਸੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਣਾ ਬਲਵਾਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ ਹਰ ਆਪਨੇ ਉਹ ਨੂੰ ਲਿੰਕ ਅਪ ਕਰਨ ਲਈ ਨਹੀਂ ਤੁਸੀਂ ਕੋਈ ਵੀ ਮੈਟਰ ਹੈ ਜਿਹੜਾ ਪੁਰਾਣਾ ਹੈ ਤੁਸੀਂ ਰਿਕਾਰਡ ਦਾ ਮੈਟਰ ਆਫ ਰਿਕਾਰਡ ਤੁਸੀਂ ਦੇਖੋ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾ ਚੋਰੀ ਇਹਦਾ ਕੋਈ ਵੀ ਸਗਨ ਪ੍ਰੀਤ ਇਨਵਲਵਮੈਂਟ ਦੱਸੀ ਜਾ ਰਹੀ ਸਗਨ ਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ ਵਿੱਕੀ ਮਿੱਡੂ ਖੇੜਾ ਤੋਂ ਕਿਤੇ ਕਿਤੇ ਮਰਡਰ ਤੋਂ ਅਲੱਗ-ਅਲੱਗ ਉਹ ਚੱਲਦਾ ਰਿਹਾ ਹੈਗਾ ਉਹਦਾ ਨਾਮ 노 ਡਾਊਟ ਲੇਕਿਨ ਹਾਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮਿਨੈਂਸ ਦੇ ਉੱਪਰ ਹੈ ਉਹਨਾਂ ਦਾ ਇਹਨਾਂ ਦੇ ਆਪਸ ਲੇ ਗਰੁੱਪ ਦੇ ਵਿੱਚ ਹੈ ਇਹਦੇ ਵਿੱਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ ਪਰ ਅਸੀਂ ਗੈਂਗ ਨਾਲ ਕਿਸੇ ਗੈਂਗ ਨਾਲ ਮੈਂ ਮੈਂ ਜੋ ਦੱਸ ਰਹੇ ਹਾਂ ਜੀ ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰਚ ਕਿਤੇ ਇਨਵੋਲਡ ਰਿਹਾ ਹੋਵੇ ਲੇਕਿਨ ਹਾਂ ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਸਰ ਇਹਦੇ ਨਾਲ ਇੱਕ ਹੋਰ ਵੀ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸੱਜ ਜਿਹੜਾ ਉਹ ਇੰਜਰਡ ਹੋਇਆ ਇਸ ਮਾਮਲੇ ਦੇ ਵਿੱਚ ਨਿਯੂਕ ਬਿਆਨਾਂ ਦੇ ਬੱਚਾ ਜੀ ਬਾਇ ਸ ਗੋਲੀ ਚਲਾਈ ਆ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਉਹ ਬੰਦਾ ਇੱਕ ਇੰਜਰਡ ਹੈ ਜੀ ਬਟ ਆਊਟ ਆਫ ਡੇਂਜਰ ਐਂਡ ਜੀ ਸਰ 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 ਇੱਕ ਇੱਕ ਸਵਾਲ ਹੈ ਸਰ ਇੱਕ ਇੱਕ ਇਹ ਸਹੀ ਹੈ 1 ਕਲੇਮ ਠੀਕ ਹੈ ਹਾਂਜੀ ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਜੀ ਬੰਬੀਆ ਗੈਂਗਸ ਬੰਬੀਆ ਔਰ ਡੋਨੀ ਗੈਲ ਦੋਨੋਂ ਅਲਾਈਡ ਗੈਂਗ ਹੋਏ ਹੈ ਅੱਛਾ ਸਰ ਇੱਕ ਅੱਛਾ ਅੱਜ ਸਵਾਲ ਇਹ ਹੈ ਕਿ ਲਗਾਤਾਰ ਪੰਜਾਬ ਦੇ ਅੰਦਰ ਜੋ ਕਬੱਡੀ ਕੇ ਜੋ ਟੂਰਨਾਮੈਂਟ ਹੋ ਰਹੀ ਹੈ ਉਹਨਾਂ ਦੇ ਖਿਡਾਰੀ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੀ ਵਜ੍ਹਾ ਇਸਕੇ ਪਿੱਛੇ ਹੈ ਨਹੀਂ ਦੇਖੋ ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਗੱਲ ਹੈ ਵੀ ਜਿੰਨੇ ਵੀ ਮੈਟਰ ਚਾਹੇ ਉਹ ਮੁਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ ਉਹ ਸਾਰੇ ਟਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ ਅਸੀਂ ਸਾਰੇ ਟ੍ਰੇਸ ਕੀਤੇ ਹੋਏ ਕਨਫੀਡੈਂਟ ਕਿ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਥਿਨ ਫਿਊ ਡੇਸ ਅਸੀਂ ਇਹਨਾਂ ਨੂੰ ਫੜ ਲਵਾਂਗੇ ਸਕਾ ਇਹ ਕਹੇ ਇਸ ਵੀ ਉਸੇ ਮਾਮਲੇ ਨਾਲ ਜੁੜਾ ਹੈ ਕਿ ਗੈਂਗਸਟਰ ਕੰਟਰੋਲ ਕਰਨਾ ਚਾਹਤੇ ਹਨ ਕਬੱਡੀ ਟੂਰਨਾਮੈਂਟਸ ਕੋ ਕਬੱਡੀ ਪਲੇਅਰਸ ਕੋ ਨਹੀਂ ਡੋਮੀਨੈਂਸ ਡੋਮੀਨੈਂਸ ਦੇਖੋ ਜੋ ਗੈਂਗਸਟਰ ਹੈ ਬੰਦਾ ਹੋ ਤਾਂ ਹਰ ਥਾਂ ਆਪਣੀ ਹੀ ਡੋਮੀਨੈਂਸ ਚਾਹੇ ਉਹ ਕੋਈ ਐਕਸਟਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ ਤਾਂ ਉਸੇ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ ਸਰ ਮੇਨ ਪ੍ਰੋਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆਗਾ ਇਸਨੂੰ ਕਿਉਂ ਬਣਾਇਆਗਾ ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਉਹਨੂੰ ਹੀ ਕਿਉਂ ਕੀਤਾ ਗਿਆ ਮਤਲਬ ਲੱਗਦਾ ਸਿੱਧੂ ਮੂਸੇਵਾਲਾ ਕੀ ਹੱਤਿਆ ਦਾ ਇਸ ਦਾ ਕੋਈ ਨਹੀਂ ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ ਨਾ ਰਾਣਾ ਜਿਹੜਾ ਬਲਾਚੌਰੀਆ ਹੈ ਇਹਦੀ ਕੋਈ ਉਹਦਾ ਨਾਲ ਇਨਵੋਲਵਮੈਂਟ ਸੀ ਇਹ ਜਾਣਕੁੱਸੀ ਤੋਂ ਮੁਸੇ ਵਾਲਾ ਨਾਮ ਇਹ ਇਹ ਹਾਰਬਰ ਕੀਤਾ ਸੀ ਨਹੀਂ ਇਹ ਮੈਂ ਦੇਖੋ ਉਸ ਟਾਈਮ ਤੱਕ ਵੀ ਕੋਈ ਨਹੀਂ ਆਈ ਅੱਜ ਦੀ ਇਹਨਾਂ ਦੇ ਕੋਈ ਨਿਕਲ ਆਵੇ ਤਾਂ ਅਲੱਗ ਗੱਲ ਹੈ ਲੇਕਿਨ ਪਹਿਲਾਂ ਦੀ ਗੱਲ ਕਰੂ ਸਰ ਇਸ ਚੀਜ਼ ਨੂੰ ਕਿ ਚਾਹਤਾ ਕੋਈ ਲਿੰਕ ਹੋਏ ਜਾਂ ਨਹੀਂ ਨਹੀਂ ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ ਚ ਕਹਿ ਰਿਹਾ ਵੀ ਉਸ ਨਾਲ ਕੋਈ ਹੋ ਨਹੀਂ ਕਬੱਡੀ ਦਾ ਉਹ ਹੈ ਕੱਲ ਨੂੰ ਅਗਰ ਕੋਈ ਇੱਕਰ ਦਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ ਦੈਨ ਇਟ 윌 ਬੀ ਕਿ ਲਿੰਕ ਬਟ ਪ੍ਰਾਇਮਰੀ ਰੀਜ਼ਨ ਜਿਹੜਾ ਹੈਗਾ ਉਹ ਕੋਈ ਸਿੱਧੂ ਮੁਸੇ ਵਾਲਾ ਰਿਲੇਟਡ ਨਹੀਂ ਹੈਗਾ ਇਟ ਇਜ਼ ਜਸਟ ਬੀਂਗ ਦਾ ਫਾਰ ਦਾ ਆਪਟਿਕਸ ਸਰ ਸਾਰ మేబీ హెవీకరెంలీ ਆਪਣਾ ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ ਉਹਨੂੰ ਆਪਣੀ ਸੋਸਾਇਟੀ ਚ ਅਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦਵਾ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ ਇਹ ਉਹ ਸਿਰਫ ਇੱਕ ਆਪਣੀ ਆਪਟਿਕ ਹੁੰਦੀ ਹੈ ਜੀ ਨਹੀਂ ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ ਮਤਲਬ ਕਾਰਨ ਜੇ ਤੁਸੀਂ ਲਓ ਤਾਂ ਕਰਨ ਢੇਂਡਾ ਵੀ ਹੈਗਾ ਹੋਰ ਵੀ ਬੰਦੇ ਹੈਗੇ ਆ ਮੱਖਣ ਦਾ ਨਾਮ ਪਾਤਾ ਮੱਖਣ ਮਲਟੀਪਲ ਹੈਗੇ ਆ ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ ਆ ਇੱਥੇ ਕੌਣ ਹੈਗਾ ਇਹਦਾ ਕੀ ਕੀ ਪਰਚੇ ਹੈਗੇ ਕਰਨ ਪਾਠਕ ਜਿਹੜਾ ਹੈਗਾ ਉਹ ਟ੍ਰੇਸ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ ਕੌਣ ਬੰਦੇ ਸੀ ਕਿਦੋਂ 700 ਜੀ ਜਿਹੜਾ ਟਾਲਰਿਕ ਭਗਵਾਨ ਪੂਰੇ ਦਾ ਟਾਲਰਿਕ ਚੰਪੀ ਕਿੰਨੇ ਕਰੀਬ ਥਾ ਇਹ ਨਹੀਂ ਕਿੰਨੇ ਦਾ ਨਹੀਂ ਜੀ ਉਹ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਇਹਦੇ ਵਿੱਚ ਸਾਡ ਅੱਛਾ ਮੈਂ ਕਿਰੇ ਤੋਂ ਮਨਕੀਰਤ ਔਲਖ ਨੇ ਵੀ ਆਣਾ ਆਣਾ تھا ਇਸ ਵਿੱਚ ਨਹੀਂ ਮਲਟੀਪਲ ਨਹੀਂ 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ ਪੋਲੀਟੀਸ਼ੀਨ ਵੀ ਕੁਝ ਆਫਿਸਰਸ ਵੀ ਆਏ ਸੀਗੇ ਜਿਹੜੇ ਜਿਹੜਿਆਂ ਨੇ ਕਬੱਡੀ ਨੇ ਇਹਨੂੰ ਇਨਵਾਈਟ ਕੀਤਾ ਸੀਗਾ ਉਹ ਸਾਰੇ ਬੰਦੇ ਉੱਥੇ ਸੀਗੇ ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ ਇਹ ਪਾਰਟਿਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਉਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਂ ਚ ਉਹ ኦਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨਸ ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਸ ਕਰ ਰਿਹਾ ਬਟ ਇਟ ਇਜ਼ ਵੈਰੀ ਕਲੀਅਰ ਕਿ ਇਸੇ ਨੂੰ ਟਾਰਗੇਟ ਕਰਨਾ ਹੈ ਇਹਨਾਂ ਦੇ ਵਿੱਚ ਐਸਟੇਸ਼ਨ ਦੇ ਵਿੱਚ ਐਸਟੇਸ਼ਨ ਸਾਹਿਬ ਦੋ ਦੋ ਉਹਨਾਂ ਕੋ ਵੀ ਧਮਕੀਆਂ ਦੀਆਂ ਪਾਸਟ ਵਿੱਚ ਉਹ ਕੀ ਇਨਫੈਕਸ਼ਨ ਹੈ ਸਿੰਗਰਸ ਨੂੰ ਮਲਟੀਪਲ ਦਿੱਤੀਆਂ ਗਈਆਂ ਹਨ ਮਨਕੀਰਤ ਨੇ ਉੱਥੇ ਆਣਾ ਹੋਊਗਾ ਨਹੀਂ ਇਟ ਇਜ਼ ਹਿਸ ਡਿਸਪੋਜੀਸ਼ਨ ਲੇਕਿਨ ਉਹਦਾ ਇਸ ਮਰਡਰ ਦੇ ਨਾਲ ਕੋਈ ਆ ਉਹ ਨਹੀਂ ਹੈਗਾ ਦੇ ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ ਲੇਕਿਨ ਇਹ ਪਾਰਟਿਕੂਲਰ ਕੇਸ ਲੋਅ ਐਂਡ ਆਰਡਰ ਕੋ ਲਿਖੇ ਸਵਾਲ ਹੋ ਰਹੇ ਕਿ ਪੋਲੀਟੀਕਲ ਪਾਰਟੀਆਂ ਵੀ ਕੋਈ ਸੋਸ਼ਲ ਮੀਡੀਆ 'ਤੇ ਡਾਲ ਰਹੀ ਕਿ ਲੋਅ ਐਂਡ ਆਰਡਰ ਸਹੀ ਨਹੀਂ ਹੈ ਹਾਇਰ ਹੋ ਜਾ ਸਕਦਾ ਹੈ ਨਹੀਂ ਦੇਖੋ ਦੇਖੋ ਮਰਡਰ ਦਾ ਇਹ ਹੈ ਜੀ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ ਕੈਟਨ ਮਾ우스 ਗੇਮ ਚਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ ਅਸੀਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇੱਥੇ ਮਲਟੀਪਲ ਟਾਈਮਸ ਤੁਸੀਂ ਦੇਖਿਆ ਹੋਵੇਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਹਦਾ ਕ੍ਰਾਈਮ ਹੋ ਗਿਆ ਹੋਵੇ ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸ ਕਮੀ ਨਹੀਂ ਹੈਗੀ ਸਾਰੇ ਮੁਕੱਦਮੇ ਟ੍ਰੇਸ ਕੀਤੇ ਗਏ ਹਨ ਇਹਨੂੰ ਵੀ ਟ੍ਰੇਸ ਕਰਾਂਗੇ ਜੀ ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗ ਜੀ ਐਫ ਆਈ ਆਰ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕਾਲੀ ਰਜਿਸਟਰ ਕਰ ਲਈ ਸੀਗੀ ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਟ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ ਉਹਨਾਂ ਨੂੰ ਨਾਮਿਨੇਟ ਵੀ ਆ ਬਣਾ ਲਿਆ ਸਰ ਜੀ ਕਲੀਅਰ ਕਰੋ ਸਰ ਕਿ ਇਹ ਹਮਲਾਵਰਸ ਕਿ ਆ ਬਲੇਰੋ ਉਪਰ ਆਏ تھے ਕਿਵੇਂ ਆਏ ਥੇ ਮੋਟਰਸਾਈਕਲ ਤੇ ਜੀ ਮੋਟਰਸਾਈਕਲ ਤੇ ਮੋਟਰਸਾਈਕਲ ਦੇ ਮਾਰੇ ਗਏ ਜੀ ਸੈਲਫੀ ਲੈਣੇ ਕੇ ਬਾਅਦ ਹਾਂ ਨਹੀਂ ਉਹ ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ ਉਹ ਗਰਾਊਂਡ ਲੈਵਲ ਤੇ ਜਿਹੜੀ ਸਬਕੋਵਰਟ ਸਪੋਰਟ ਦਿੱਤੀ ਗਈ ਹੈ ਉਹ ਵੀ ਹੈਵ ਆਇਡੈਂਟੀਫਾਈਡ ਥੈਮ ਐਂਡ ਦੇ ਤਹਿਤ ਇਸ ਵਾਰਦਾਤ ਨੂੰ ਕਿਉਂਕਿ ਦੇਖੋ ਲੋਕ ਲੂਤੇ ਸੀਗੇ ਪੁਲਿਸ ਵੀ ਉੱਥੇ ਮੌਜੂਦ ਸੀ ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ ਪ੍ਰੀਮੀਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਇਸ ਸਪੈਂਡਰ ਬਾਈਕ ਤੇ ਨਹੀਂ ਬਿਲਕੁਲ ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਾਸ਼ ਸੀਗਾ ਇਹ ਇੱਕ ਬੰਦਾ ਜਿਹੜਾ ਹੈਗਾ ਕਬੱਡੀ 'ਚ ਵੱਡਾ ਨਾਮ ਸੀਗਾ ਇਹਨੂੰ ਜਿਹੜਾ ਹੈਗਾ ਕਿਸੇ ਨੇ ਉੱਥੇ ਰੋਕਿਆ ਗਿਆ ਵੀ ਸੈਲਫੀ ਲੈਣ ਲਈ ਜਾਂ ਕੁਝ ਕਰਨ ਲਈ ਕਿਸ ਇੰਟੈਂਸ਼ਨਲ ਨਾਲ ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ that all we are working out ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ ਫੋਟੋਗ੍ਰਾਫ ਲੈਣ ਲਈ ਰੋਕਿਆ ਸਰ ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ ਕੋਈ ਅੰਦਰ ਇਨਵੋਲਵਮੈਂਟ ਸੀਗਾ ਅੰਦਰ ਰੈਕੀ ਦਾ ਜਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਕੱਪੜਾ ਕੱਪੜਾ ਮੂੰਹ ਤੇ ਪਾਇਆ ਸੀ ਜੀ ਨਹੀਂ ਇਸ ਤਰ੍ਹਾਂ ਦਾ ਕੋਈ ਐਡਾ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ ਬਿਲਕੁਲ ਉਹਨੂੰ ਰੁਕਿਆ ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਸਰ ਸਰ ਦੋ ਸੀਗੇ ਤਿੰਨ ਸੀਗੇ ਤੁਸੀਂ ਕਹਿੰਦੇ ਹੋ ਤੀਸਰਾ ਇੱਕ ਹੋਰ ਖਡਾਣੇ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੀ ਹੋ ਰਹੀ ਸੀ ਇਹਦੇ ਵਿੱਚ ਰਾਣਾ ਬੱਲਾ ਚੋਰੀਆਂ ਦੀ ਉੱਥੇ ਵੀ ਕੋਈ ਕਹਿੰਦੇ ਬਹਿਸ ਵਸਾਈ ਹੋਈ ਸੀ ਨਹੀਂ ਉਹ ਸਾਡੇ ਇੱਥੇ ਨਹੀਂ ਫਤਿਹਗੜ੍ਹ ਮੇ ਵੀ ਹੋਈ ਹੋਵੇ ਮੈਨੂੰ ਉਹਦੇ ਬਾਰੇ ਨਾ ਲੈਜ ਇਨਸੀਡੈਂਟ ਹੋਇਆ ਹੈ ਇਸਕੇ ਬਾਅਦ ਆਪਕੋ ਕਿਆ ਲੱਗਦਾ ਗੈਂਗਵਾਰ ਵਧ ਸਕਦਾ ਹੈ ਕਿਉਂਕਿ ਇਸ ਤਰ੍ਹਾਂ ਸੇ ਗੈਂਗਸਟਰਸ ਤੋਂ ਓਪਨਲੀ ਆ ਕੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਨਹੀਂ ਨਹੀਂ ਐਦਾਂ ਗੈਂਗਵਾਰ ਦਾ ਕੋਈ ਹੋ ਨਹੀਂ ਹੈਗਾ ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗਵਾਰ ਹੋ ਜੂਗੀ ਉਹਨੂੰ ਮਾਰੂਗਾ ਉਹਨੂੰ ਮਾਰੂਗਾ ਥਿੰਗਸ ਆਰ ਅੰਡਰ ਟੋਟਲੀ ਕੰਟਰੋਲ ਵਾਂਸ ਇਨ ਅ ਵਾਈਲਡ ਕਾਈਟ ਆਫ ਇਨਸੀਡੈਂਟ ਹੈਗਾ ਇਹਨੂੰ ਵੀ ਅਸੀਂ ਟ੍ਰੇਸ ਕਰਕੇ ਜ਼ਰੂਰੀ ਕਰੀ ਲੂ ਹਾਂ ਜੀ ਸੁਹਾਣੇ ਸੁਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ ਉਹਦੇ ਦੇਤੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ ਰੀਅਲ ਬ੍ਰਦਰ ਸੀਗੇ ਉਹਨੂੰ ਅਸੀਂ ਅਰੈਸਟ ਕਰ ਲਿਆ ਸਰ ਗਨ ਪੁਆਇੰਟ ਤੇ ਥਾਰ ਵਿੱਚ ਕੋਈ ਗੱਡੀ ਕੋਈ ਨਹੀਂ ਨਹੀਂ ਗੱਡੀ ਥਾਰ ਨਹੀਂ ਜੀ i20 ਗੱਡੀ ਸੀਗੀ ਅੱਜ ਤੋਂ ਮੈਂ ਮੈਂ ਦੱਸਦਾ ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੇਚ ਹੋਈ ਸੀਗੀ ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ ਵਿਕਰਮ ਮਸੀ ਵਿਲੀਅਮ ਮਸੀ ਉਹ ਦੋਨੋਂ ਵੀ ਅਰੈਸਟ ਕਰ ਲਿਆ ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ ਸਰ ਐਸਐਸਪੀ ਸਾਹਿਬ ਕਿਹਾ ਪੁਆਇੰਟ 0.0 ਤੋਂ ਫਾਇਰ ਕੀਤਾ ਗਿਆ ਥਾ ਇਤਨੇ ਕਰੀਬ ਥਾ ਕਿ ਜ <laughs> हां नहीं बिल्कुल क्लोज रेंज ਤੋਂ ਬਿਲਕੁਲ ਨਾਲ ਖੜੇ ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ ਉਹਦੇ ਜੋ ਕਿੰਨੀਆਂ ਲੱਗੀਆਂ ਪੋਸਟਮਾਰਟਮ ਇਸ ਗੋਇੰਗ ਔਨ ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਜਿਹੜੀ ਉਹਨਾਂ ਨੇ ਜਾਂਦੀ ਜਿਹੜੀ ਹਵਾਈ ਫਾਇਰ ਜਾਂਦੇ ਜਾਂਦੇ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੋ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਪਰ ਉਹਨਾਂ ਨੇ ਹਵਾਈ ਫਾਇਰ ਸਰ ਵੈਪਨ ਜਿਹੜਾ ਯੂਜ਼ ਕੀਤਾ ਕੁਝ 30 30 ਬੋਰ ਦੇ ਵੈਪਨ ਸਰ